میرے دفتر آئے ہو گل کروشن you are trespassing into my house ਲੋਕੋ ਤੁਸੀਂ ਆਏ অথਟੀ ਨਾਲ ਇੱਕ ਮਿੰਟ ਬੈਠ ਗਿਆ ਜੀ ਪਹਿਲਾਂ ਤੁਸੀਂ ਆਪਣੀ ਇੰਟਰੋਡਕਸ਼ਨ ਨੂੰ ਵੀਡੀਓ ਬਣਾਇਆ ਪੀਪੀਸੀ ਵਾਲੇ ਨੂੰ ਬੁਲਾ ਸਕਦਾ ਉਹਨਾਂ ਨੂੰ ਬੁਲਾ ਸਾਰੇ ਚੈਨਲਾਂ ਨੂੰ ਬੁਲਾ ਲਓ ਜੀ ਸਾਰੇ ਚੈਨਲਾਂ ਕਰੋ ਬੁਲਾ ਲਓ ਤੁਸੀਂ ਸਿਕਿਉਰਿਟੀ ਇੰਚਾਰਜ ਤੁਸੀਂ ਮੈਨੂੰ ਗੱਲ ਗੱਲ ਕਰੋ ਜੀ ਮੈਂ ਇੱਥੇ ਇੰਚਾਰਜ ਹਾਂ ਮੇਰਾ ਤੁਸੀਂ ਮੇਰੇ ਨਾਲ ਗੱਲ ਕਰੋ ਯੂ डोंਟ ਇੱਕ ਮੈਂ ਗੱਲ ਦੱਸਦਾ ਜੀ ਡੋਨਟ ਕਮ ਐਂਡ ਥ੍ਰੈਟਨ ਪੀਪਲ ਇਨ ਮਾਈ ਹਾਊਸ ਯੂ ਹੈਵ ਕਮ ਧੱਕੇ ਨਾਲ ਤੁਸੀਂ ਯੂ ਆਰ ਬਾਰਜਿੰਗ ਇਨ ਟੂ ਮਾਈ ਹਾਊਸ ਮੈਂ ਕਮਰੇ 'ਚ ਬੈਠੇ ਆ ਤੁਸੀਂ ਧੱਕਾ ਕਰ ਰਹੇ ਹੋ ਔਰ ਉੱਤੋਂ ਆ ਕੇ ਇੱਥੇ ਲੋਕਾਂ ਨੂੰ ਥ੍ਰੈਟ ਕਰ ਰਹੇ ਹੋ ਤੁਸੀਂ ਆਰਾਮ ਨਾਲ ਬੈਠੋ ਆਰਾਮ ਨਾਲ ਗੱਲ ਕਰੋ ਕੋਈ ਇੱਥੇ ਸਰਕਾਰ ਦੀ ਧੱਕੇ ਛਾਈ ਦੇ ਨਾ ਮਜੀਠੀਏ ਨੂੰ ਕੋਈ ਅਸਰ ਨਹੀਂ ਤੁਸੀਂ ਲੈਕਚਰ ਨਾ ਮੈਂ ਸਿਰਫ ਮੈਂ ਪਹਿਚਾਨ ਮੈਨੂੰ ਲੋਕ ਮੇਰੇ ਨਾਲ ਆਇਆ ਹੋਊਗਾ ਯੂ ਜੀ ਉਹ ਵੀ ਤੋਂੜਾ ਕਿ ਦਾ ਮੈਂ ਜੋ ਹੂ ਆਰ ਯੂ ਟੈਲ ਮੀ ਅਨਟ੍ਰੋਡਕਸ਼ਨ ਮੈਂ ਆ ਤੁਸੀ ਵਰਤੀ ਚ ਨਹੀਂ ਕਲਾਈਂਸ ਵਰਡ ਦੇ ਬਿਜ਼ਨਸ ਵੀ ਕਾਲ ਹੋ ਤੁਸਨ ਹਾਂ ਡੀਐਸਪੀ ਇਨ ਦਾ ਪਰਸ ਜੋ ਮੈਂ ਅੰਦਰ ਆਇਆ ਉਹ ਮੈਂ ਦੱਸਦਾ ਰਹੇ ਬਿਲਕੁਲ ਗੱਲ ਹੈ ਤੁਹਾਨੂੰ ਤੁਸੀਂ ਵਰਗੀ ਚ ਆਓ ਤੁਸੀਂ ਪ੍ਰਾਈਵੇਟ ਡਰੈਕ ਚ ਆ ਕੇ ਕੋ ਕੋਗਾ ਮੈਂ ਡੀਐਸਪੀ ਹਾਂ ਮੈਂ ਐਸਪੀ ਹਾਂ ਤੁਹਾਡੇ ਕਹਿ ਤਾ ਨਹੀਂ ਕੋ ਬਣ ਜਾਣਾ ਤੁਹਾਨੂੰ ਸਾਰਾ ਕੁਝ ਪਤਾ ਸੀ ਦੱਸ ਵੀ ਨਹੀਂ ਦੱਸੋ ਨਾ ਤੁਸੀਂ ਤਾਂ ਰਾਜੀ ਨਹੀਂ ਰਹੇ ਤੁਸੀਂ ਧੱਕੇ ਤੇ ਹੋਏ ਆ ਕੀ ਤੁਸੀਂ ਮੈਨੂੰ ਗੱਲ ਦੱਸੋ ਬਾਅਦ ਸੈਕਿੰਡ ਯੂ ਹੈਵ ਕਮ ਟੂ ਮਾਈ ਹਾਊਸ ਮੈਂ ਘਰ ਕੇ ਬੈਠਿਆ ਆ ਰਾਮਨਾਥ ਲੋਕਾਂ ਨੂੰ ਮਿਲ ਰਿਹਾ ਮੇਰੇ ਸਰਪੰਚ ਘਰੇ ਆ ਤੁਸੀਂ ਧੱਕੇ ਨਾਲ ਆ ਕੇ ਇੱਕ ਮੇਰੀ ਬੇਨਤੀ ਸੁਣਿਓ ਜੀ ਜੀ ਤੁਸੀਂ ਮੇਰੀ ਗੱਲ ਧੱਕੇ ਨਾਲ ਦਾ ਵਰਦੀ ਚ ਧੱਕੇ ਨਾਲ ਆ ਕੇ ਆ ਕਿੰਨੇ ਮੁਲਾਜ਼ਮ ਹੈ ਜੀ ਕੋਡੇ ਨਾਲ ਦੱਸਿਓ ਮਾੜਾ ਜੇ ਇੱਥੇ ਕੀ ਕਰ ਰਹੇ ਹੋ ਧੱਕਾ ਕਰ ਰਹੇ ਨਹੀਂ ਕੋਈ ਧੱਕਾ ਕਰ ਰਹੇ ਹੋ ਤੁਸੀਂ ਨਾ ਜੀ ਜੇ ਤੁਸੀਂ ਬੋਪਰੇਟ ਕਰੋਗੇ ਤੁਸੀਂ ਮੈਂ ਆਪ ਹੈ ਭੇਜੋ ਕਿੰਵੇ ਦੀ ਗੱਲ ਸੁਣਨੀ ਮੈਨੂੰ ਦੇਖੋ ਤੁਸੀਂ ਮੈਨੂੰ ਕੈਮਰੇ ਵਿੱਚ ਨਹੀਂ ਤੁਸੀਂ ਆਪਾਂ ਸਭ ਕੁਝ ਰਿਕਾਰਡ ਹੋਉਂਦੀ ਕੈਮਰੇ ਵਿੱਚ ਅਸੀਂ ਆਪਣਾ ਨਾਮ ਰੱਖ ਲੈ ਰੋਗੇ ਰੱਖ ਲਓ ਸਭ ਰਿਕਾਰਡ ਹੋ ਤੁਸੀਂ ਕੋਈ ਇੱਕਦਮ ਬੰਦੇ ਕਰਦੇ ਨੇ ਜਿਹਨੂੰ ਹੋਰ ਸਭ ਰਿਕਾਰਡ ਹੋਣੇ ਤੁਹਾਡਾ ਵੀ ਸੂਟ ਇਥੇ ਤੇ ਸਾਰੀ ਜਿੰਦਗੀ ਨਾ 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 ਤੇ ਥ੍ਰੈਡ ਕਹਿੰਦਾ ਤੁਸੀਂ ਤੇ ਕਰ ਕੀ ਰਹੇ ਹੋ ਤੁਸੀਂ ਸਾਰੇ ਨੌਨ ਵਾਦੀ ਮੈਨੂੰ ਇੰਟਰੋਡਕਸ਼ਨ ਦਿਓ ਜੀ ਸਾਰੇ ਸਭ ਦੀ ਵੀਡੀਓ ਬਣਾ ਮੇਰਾ ਇੱਥੇ ਫੋਟੋ ਖਾ ਇੱਥੇ ਬਣਾ ਵੀਡੀਓ ਬਣਾ ਸਾਰੇ ਬਣਾ ਬਣੀ ਤੁਹਾਡਾ ਵਿਗਨ ਪਹ ਤੁਸੀਂ ਜਿਹੜਾ ਵਿਗਨ ਪਹ ਤੁਸੀਂ ਵਿਗਨ ਪਹਾਰੇ ਸਾਰੇ ਕੰਮ ਨੂੰ ਪਹਿਲਾਂ ਤਰਤੀ ਨਹੀਂ ਤੁਹਾਡੇ ਚ ਆਹ ਕੌਣ ਜੀ ਤੂੰ ਸੀ ਸਰਮੈਨ ਇੰਸਪੈਕਟਰ ਤੁਹਾਡੀ ਬਰਦੀ ਕਿੱਥੇ ਜੀ ਬਿਜ਼ਨਸ ਅਰੇਡੀ ਬਰਦੀ ਹੈ ਤੁਸੀਂ ਕੀ ਆ ਜੀ ਮੈਂ ਇੰਸਪੈਕਟਰ ਹੋਇਆ ਪੁਲਿਸ ਠੀਕ ਹੈ ਤੁਸੀਂ ਕਿਹੋਣ ਹੋ ਜੀ ਤੁਸੀਂ ਕੌਣ ਜੀ ਤੁਸੀਂ ਕੀ ਡੀਐਸਪੀ ਬਚਦੇ ਹੋ ਹੋਰ ਕੌਣ ਆ ਜੀ ਇੱਥੇ ਆਹ ਬੰਦੇ ਇੰਨੇ ਮਾਗਰ ਦੂਤ ਤੇ ਮੇਰਾ ਕਿੱਕ ਫੋਨ ਆ ਗਿਆ ਤੁਸੀਂ ਕੋ ਮੈਂ ਡੀਐਸਪੀ ਵਿਜਨ ਨਾਲ ਗੱਲ ਕਰਾਂ ਅੱਛਾ ਇਦਾਂ ਜੀ ਚਲੋ ਬਹੁਤ ਹੋ ਗਏ ਹੁਣ ਸਦਾ ਸਦਾ ਸਭ ਤੁਸੀਂ ਤੁਸੀਂ ਹੋ ਅਸੀਂ ਕੋਈ ਨਹੀਂ ਦਰਸ਼ਨ ਦੀ ਲੋੜ ਸੀ ਬੈਠੋ ਮੇਰੇ ਘਰ ਆਏ ਆ ਜੀ ਮੇਰੇ ਘਰ ਆਇਆ ਜੀ ਬੇਰੇ سپورਟਰ ਨਹੀਂ ਸਰ ਪਲੀਜ਼ ਪੋਕ ਯੂ ਆਰ ਨੋਟ ਕੋਆਪਰੇਟਿੰਗ ਸੁਣੋਗੇ ਰਿਲੀਜ਼ ਕਰੋ ਪਲੀਜ਼ ਸਿਕਾਉਟ ਨਹੀਂ ਨੋਟ ਇਨ ਪਬਲਿਕ ਵਾਈ ਨੋਟ ਇੰਟਰਸਟਿੰਗ ਇਥਰ ਮਾਈਟ ਬੀ ਪੀਪਲ ਜੇ ਇਸ ਨਾਲ ਕੋਈ ਮੁਸੀਬਤ ਨਾ ਹੋਵੇ ਨੋ ਨੋ ਆਮ ਸੌਰੀ ਤੁਹਾਨੂੰ ਦੋਟਾ ਕੋਈ ਜ਼ਾਬਤਾ ਨਹੀਂ ਹੈ ਯੂ ਆਰ ਬਾਰਜਿੰਗ ਇਨ ਟੂ ਮਾਈ ਹਾਊਸ ਬੇਰੇ ਮੇਰੇ ਦਾ ਟੱਕਾ ਦੇਓ ਵੇਖ ਕਿਸੇ ਨੇ ਵਗਦੀ ਨਹੀਂ ਪਾਈ ਕੋਈ ਇੰਟਰੋਡਕਸ਼ਨ ਨਹੀਂ ਦੇਰੇ ਤੱਕੋ ਤੁਹਾਡੇ ਨਾਲ ਕੋਈ ਗੱਲ ਦੱਸੋ ਮੈਨੂੰ ਤੱਕਾ ਤਾਂ ਮੇਰੇ ਨਾਲ ਵੀਡੀਓ ਤਾਂ ਸਾਰੇ ਦੇਖ ਰਹੇ ਹੋ ਉਹ ਇਹ ਫਿਲਮ ਕੋ ਵਧੀਆ ਗੱਲ ਆ ਵੀਡੀਓ ਲੋਕੀ ਦੇਖਣਗੇ ਤੁਸੀਂ ਬੋਲਣ ਦਾ ਮੌਕਾ ਦੋ ਬਿਲਕੁਲ ਬਹਿ ਕੇ ਦੱਸੋ ਨਾ ਬੈਠੋ ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ ਨਾ ਇਨ ਫਰੰਟ ਆਫ ਦ ਕੈਮਰਾਸ ਕੁਝ ਰਿਕਾਰਡ ਕਰੋ ਵੀ ਐਡਵੋਕੇਟ ਬਣਾਉਣ ਦਾ ਉਹ ਸਾਰਾ ਦੱਸਦੇ ਡਾਕੂਮੈਂਟਸ ਹੋਣੇ ਕੀ ਨਹੀਂ ਕਰ ਲੈਂਦੇ ਤੁਸੀਂ ਬਹਿ ਤਾਂ ਜਾਓ ਮੈਂ ਬਹਿਦਾ ਬਰਾਤ ਕੋਈ ਬੰਦਸ਼ ਕਰਨਾ ਤੁਸੀਂ ਵੀਡੀਓ ਬਣਾਈ ਚੱਲੋ ਜੀ ਉਹਨੂੰ ਬੁਲਾ ਲਾ ਯਾਰ ਸਾਰੀ ਟੀਮ ਨੂੰ ਮੀਡੀਆ ਨੂੰ ਬੁਲਾ ਬੁਰੇ ਨੂੰ ਤੁਸੀਂ ਕੀ ਸਮਝਦੇ ਹੋ ਮੈਨੂੰ ਪਤਾ ਨਹੀਂ ਵਿਜੀਲੈਂਸ ਕੀ ਕਰਦੀ ਪਰਮਾਰਕਾ ਦੇ ਲਈ ਬਦਲਿਆ ਤੁਸੀਂ ਕੀ ਕਰ ਰਹੇ ਹੋ ਪਿਛਲੇ ਦਿਨਾਂ 'ਚ ਮੈਨੂੰ ਤੁਸੀਂ ਨਿਆਣਾ ਸਮਝਿਆ ਮੈਨੂੰ ਸਭ ਪਤਾ ਹੈ ਸਰਕਾਰ ਦੀ ਸੇਵਾ ਜਿਹੜੇ ਕੰਮ ਕਰਦੇ ਮੈਂ ਜਾਪ ਤੇ ਜੀ ਗੱਲ ਕਰ ਰਹੇ ਹਾਂ ਜਾਪ ਤੇ ਜਵਾਬ ਜਾਪ ਤੇ ਜੇਕਰ ਤੁਸੀਂ ਹਾਲੇ ਤੱਕ ਇੱਕ ਕੰਮ ਨਹੀਂ ਕੀਤਾ ਜੇ ਜਾਪ ਤੇ ਝੁੰਡੇ ਨਾ ਤੁਸੀਂ ਸੁਣੋ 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 ਜੇ ਜਾਪ ਤੇ ਝੁੰਡੇ ਨਾ ਤੁਸੀਂ ਆਰਮਨਾਲ ਆਉਂਦੇ ਮੈਂ ਆਰਮਨਾਲਾ ਆਪਣੇ ਦਫਤਰ ਬੈਠੇ ਸਿਕਿਉਰਟੀ ਨੇ ਆਉਣ ਮੋੜ ਕਰਾਇਆ ਮੈਨੂੰ ਨਾਂ ਲੈ ਕੇ ਆਇਆ ਕਿਨੂੰ ਇੰਚਾ ਕਿਨੂੰ ਨੋਟ ਕਰਾਇਆ ਦਿਖਾ ਦਿਓ ਮੈਨੂੰ ਨੋਟ ਕਰਾਇਆ ਤੁਹਾਡੀ ਸਿਕਿਉਰਟੀ ਦੀ ਕੀ ਖੱਲੇ ਸੀ ਤੁਸੀਂ ਕੋਈ ਨਹੀਂ ਨੋਟ ਕਰਾਇਆ ਮੈਂ ਤਾਂ ਮੈਂ ਤਾਂ ਥੱਲੇ ਆਇਆ ਉਹਨੇ ਉੱਤੇ ਅਸੀਂ ਉਹਦੇ ਨਾਂ ਦਾ ਨਿਸ਼ਾਨਦੇਹ ਉਹਨੇ ਲਿਸੈਂਸ ਆਉਂ ਬਣ ਬੈਠਾ ਆ ਤੁਸੀਂ ਕਿਸੇ ਨੂੰ ਕੁਝ ਨਹੀਂ ਨੋਟ ਕਰਾਇਆ ਮੈਂ ਦਫਤਰ ਦਰਵਾਜ਼ਾ ਬੰਦ ਹੈ ਮੈਂ ਬੈਠਿਆ ਯੂ ਆਰ ਟ੍ਰਾਈ ਟੂ ਬ੍ਰੇਕ ਓਪਨ ਮਾਈ ਡੋਰ ਜਾਫਤਾ ਨਹੀਂ ਹੈ ਜੀ ਤੁਸੀਂ ਆਰਾਮ ਨਾਲ ਬੈਠੇ ਮੈਂ ਮਿਲ ਲੈਂਦਾ ਤੁਹਾਨੂੰ ਮੈਂ ਹੁਣ ਬੈਠ ਗਿਆ ਮੈਂ ਬੈਠੋ ਆਰਾਮ ਬੈਠੇ ਤੁਸੀਂ ਤੁਹਾਨੂੰ ਕਹਿ ਰਿਹਾ ਬੈਠੋ ਤੁਸੀਂ ਤਾਂ ਐਵੇਂ ਘਬਰਾ ਕੇ ਜਾਦਾ ਹੋ ਬੈਠੋ ਕੁਝ ਨਹੀਂ ਹੋ ਰਿਹਾ